Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਫਿਨਲੈਂਡ ਦੇ ਲਈ ਅਧਿਆਪਕਾਂ ਦਾ ਦੂਜਾ ਬੈਚ ਜਿਹੜਾ ਕਿ ਰਵਾਨਾ ਹੋ ਚੁੱਕਿਆ ਹੈ ਤੇ CM Bhagwant Singh ਮਾਨ ਦੇ ਵੱਲੋਂ ਉਹਨਾਂ ਨੂੰ ਹਰੀ ਝੰਡੀ ਦਿਖਾਈ ਗਈ ਹੈ, ਜਿਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਨੇ। Punjab ਦੇ ਸਰਕਾਰੀ ਸਕੂਲਾਂ ਦੇ 72 ਅਧਿਆਪਕਾਂ ਦਾ ਇੱਕ ਬੈਚ ਟ੍ਰੇਨਿੰਗ ਦੇ ਲਈ ਫਿਨਲੈਂਡ ਰਵਾਨਾ ਹੋਇਆ। ਮੁੱਖ ਮੰਤਰੀ Bhagwantmann ਨੇ ਖੁਦ ਇਹਨਾਂ ਅਧਿਆਪਕਾਂ ਨੂੰ ਫਿਨਲੈਂਡ ਦੇ ਲਈ ਰਵਾਨਾ ਕੀਤਾ ਅਤੇ ਬੱਸ ਨੂੰ ਹਰੀ ਝੰਡੀ ਦਿਖਾਈ। ਇਸ ਮੌਕੇ ਬੋਲਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਕਤ ਅਧਿਆਪਕ ਇੱਕ ਨਵੇਂ ਕਦਮ ਦੇ ਵੱਲ ਵਧ ਰਹੇ ਹਨ ਅਤੇ ਉਹਨਾਂ ਇਹ ਵੀ ਕਿਹਾ ਕਿ ਹੁਣ ਦੁਨੀਆ ਬਦਲ ਰਹੀ ਹੈ ਤਾਂ ਪੜ੍ਹਾਈ ਤੇ ਆਧੁਨਿਕ ਤਰੀਕਿਆਂ ਨੂੰ ਵੀ ਅਪਣਾਉਣਾ ਪਵੇਗਾ। ਉਹਨਾਂ ਨੇ ਅਧਿਆਪਕਾਂ ਨੂੰ ਕਿਹਾ ਕਿ ਉੱਥੇ ਜਾ ਕੇ ਦੂਜੇ ਦੇਸ਼ਾਂ ਦੇ ਅਧਿਆਪਕਾਂ ਤੋਂ ਵੀ ਉਹਨਾਂ ਨੂੰ ਸਿੱਖਣ ਦੇ ਲਈ ਬਹੁਤ ਕੁਝ ਮਿਲੇਗਾ ਤੇ ਇੱਥੇ ਆ ਕੇ ਅਧਿਆਪਕ ਆਪਣੇ ਤਜਰਬਿਆਂ ਨੂੰ ਸਾਂਝਾ ਕਰਨ। ਤੇ ਉਹਨਾਂ ਇਹ ਵੀ ਦੱਸਿਆ ਕਿ ਅਧਿਆਪਕਾਂ ਦਾ ਇਹ ਸਿਖਲਾਈ ਪ੍ਰੋਗਰਾਮ 2 ਹਫ਼ਤਿਆਂ ਦਾ ਹੋਵੇਗਾ। ਇਸ ਮੌਕੇ ਮੁੱਖ ਮੰਤਰੀ ਮਾਨ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਉੱਥੇ ਮੌਜੂਦ ਰਹੇ। ਇਸ ਤੋਂ ਪਹਿਲਾਂ ਪਿਛਲੇ ਸਾਲ ਅਧਿਆਪਕਾਂ ਦੇ ਪਹਿਲੇ ਬੈਚ ਨੂੰ ਫਿਨਲੈਂਡ ਭੇਜਿਆ ਗਿਆ ਸੀ। ਅੰਮ੍ਰਿਤਸਰ ਦੇ ਠਾਕੁਰ ਦੁਆਰਾ ਮੰਦਿਰ ਤੇ ਹੋਏ ਗ੍ਰਨੇਡ ਹਮਲੇ ਬਾਰੇ ਵੀ ਉਹਨਾਂ ਦੇ ਵੱਲੋਂ ਬਿਆਨ ਦਿੰਦਿਆਂ ਕਿਹਾ ਕਿ ਮੁੱਖ ਮੰਤਰੀ ਨੇ ਕਿਹਾ ਕਿ Punjab ਨੂੰ ਅਸਥਿਰ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਸਿੱਖਿਅਕ ਦੇ ਤੌਰ ਤੇ, ਅਧਿਆਪਕ ਦੇ ਤੌਰ ਤੇ ਇੱਕ ਨਵੇਂ ਕਦਮ ਵੱਲ ਵਧ ਰਹੇ ਹੋ, ਕਿਉਂਕਿ ਪਹਿਲਾਂ ਜਿਹੜੀ ਟ੍ਰੇਨਿੰਗ ਸੀ ਜਾਂ ਪੜ੍ਹਾਈ ਦੇ ਤਰੀਕੇ ਸੀ, ਉਹ ਥੋੜਾ ਟ੍ਰੈਡੀਸ਼ਨਲ ਸੀ ਜਿਵੇਂ ਹੁੰਦਾ ਹੈ। ਪਰ ਹੁਣ ਦੁਨੀਆ ਬਦਲ ਰਹੀ ਹੈ ਤਾਂ ਤਰੀਕੇ ਜਿਹੜੇ ਨੇ ਉਹ ਪੜ੍ਹਾਉਣ ਦੇ, ਉਹ ਖੇਡਾਂ ਵਿੱਚ ਦੀ, ਹੱਸਦੇ ਹੱਸਦੇ ਜਾਂ ਕੋਈ ਕਿਵੇਂ ਨਾ ਕਿਵੇਂ ਗੇਮਾਂ ਵਿੱਚ ਦੀ ਇਦਾਂ ਹੀ ਚੱਲ ਪਏ ਨੇ। ਹੁਣ ਉਹ ਜਿਹੜਾ ਬਸਤਿਆਂ ਦਾ ਬੋਝ ਹੈ, ਉਹ ਹੁਣ ਘਟ ਗਿਆ ਬੱਚਿਆਂ ਦੇ ਮੋਢਿਆਂ ਤੋਂ। ਸੋ ਫਿਨਲੈਂਡ ਦੇ ਵਿੱਚ ਬੜਾ ਮਸ਼ਹੂਰ ਹੈ ਪ੍ਰਾਇਮਰੀ ਐਜੂਕੇਸ਼ਨ ਦੀ ਟ੍ਰੇਨਿੰਗ ਵਾਸਤੇ। ਪੂਰੀ ਦੁਨੀਆ ਤੋਂ ਉੱਥੇ ਤੁਹਾਡੇ ਕੋਲੀਗ ਆਏ ਹੋਣਗੇ, ਕੋਈ ਕਿਸੇ ਦੇਸ਼ ਤੋਂ ਟੀਚਰ ਆਏ ਹੋਣਗੇ, ਕੋਈ ਕਿਸੇ ਦੇਸ਼ ਤੋਂ। ਤੇ ਹਫਤੇ ਦਾ ਥੋੜਾ ਇਹ 2 ਹਫ਼ਤੇ, 15 ਦਿਨ।
ਸਰ, 2 ਹਫ਼ਤੇ।
ਸੋ ਉੱਥੇ ਜਾ ਕੇ not only ਕਲਾਸਾਂ ਅਟੈਂਡ ਕਰੋਗੇ, ਤੁਹਾਡੀ ਬ੍ਰੇਨਸਟਾਰਮਿੰਗ ਦੂਸਰੇ ਦੇਸ਼ਾਂ ਦੇ ਟੀਚਰਾਂ ਨਾਲ ਵੀ ਹੋਊਗੀ ਤੇ ਆ ਕੇ ਜ਼ਰੂਰ ਤੁਸੀਂ ਸਾਂਝੇ ਕਰਿਓ ਆਪਣੇ ਤਜਰਬੇ ਵੀ, ਤੇ ਜਿਹੜੇ ਕੁਝ ਸਿੱਖ ਕੇ ਆਏ ਹੋ ਬੱਚੇ ਜਿਹੜੇ ਪੜ੍ਹਾਈ ਦੇ, ਉਹ ਸਾਡੇ ਲਈ ਫਿਰ ਬਹੁਤ ਹੀ ਫਾਇਦੇਮੰਦ ਰਹਿਣਗੇ। ਆਪਣੇ ਕੁਲੀਗਸ ਨੂੰ ਆ ਕੇ ਦੱਸੋਗੇ ਜਾਂ ਆਪਣੇ ਬੱਚਿਆਂ ਨੂੰ ਪੜ੍ਹਾਓਗੇ। ਇਸ ਤੋਂ ਪਹਿਲਾਂ ਵਾਲੇ ਜਿਹੜੇ ਬੈਚ, ਚਾਹੇ ਉਹ ਸਿੰਗਾਪੁਰ ਗਿਆ, ਚਾਹੇ ਉਹ ਅਹਿਮਦਾਬਾਦ ਗਿਆ, ਫਿਨਲੈਂਡ ਵਾਲੇ ਵੀ ਬੈਚ ਸੀ, ਦੀਵਾਲੀ ਵੇਲੇ ਗਏ ਸੀ ਉਹ, ਤੇ ਉਹਨਾਂ ਦਾ ਤਜਰਬਾ ਸਾਡੇ ਕੋਲੇ ਬਹੁਤ ਵਧੀਆ ਹੈ ਕਿ ਉੱਥੋਂ ਦੇ ਬੱਚੇ ਜਿਹੜੇ ਨੇ ਉਹ ਇਸ ਗੱਲੋਂ ਖੁਸ਼ ਨੇ, ਮਾਪੇ, ਕਿ ਸਾਡਾ ਜਿਹੜਾ ਬੱਚਾ ਪੜ੍ਹਦਾ ਜਿੱਥੇ, ਉੱਥੇ ਟ੍ਰੇਨਿੰਗ ਜਿਹੜੀ ਹੈ ਹਾਈ ਕੁਆਲਿਟੀ ਦੀ ਹੈ ਟੀਚਰਸ ਕੋਲ। ਸੋ ਤੁਹਾਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਮੁਬਾਰਕਾਂ ਦਿੰਦਾ ਹਾਂ, ਆਲ ਦਾ ਬੈਸਟ, ਤੇ ਵਧੀਆ ਤਰੀਕੇ ਨਾਲ ਉੱਥੇ ਮਤਲਬ ਟ੍ਰੇਨਿੰਗ ਲੈ ਕੇ ਆਓ ਤਾਂ ਕਿ ਆਪਾਂ Punjab ਨੂੰ ਇੱਥੇ ਸਿੱਖਿਅਤ Punjab ਤੇ ਰੰਗਲਾ Punjab ਦਾ ਜਿਹੜਾ ਆਪਣਾ ਮਿਸ਼ਨ ਹੈ ਉਹਦੇ ਵੱਲ ਵਧਾ ਸਕੀਏ। ਬਹੁਤ ਬਹੁਤ ਧੰਨਵਾਦ।